ਲੈ ਦੋਸਤੋ, ਅੱਜ ਆਪਾਂ ਨਾ ਪਿੰਡ ਬੁਗਰੇ, ਧੂਰੀ ਦੇ ਨਾਲ ਜਿਹੜਾ ਬੁਗਰਾ ਪਿੰਡ ਆ, ਉੱਥੇ ਇੱਕ ਮੋਟਰ ਕੱਢਣ ਆਏ ਸੀ, ਫਸ ਗਈ ਸੀ ਤੇ ਡਰਾਈਵਰੀ ਆ ਜਿਹੜੀ ਚਿਪ ਗਈ ਸੀ। ਤੁਸੀਂ ਦੇਖੋ, ਚੈੱਕ ਕਰ ਲਓ, ਤੇ ਫੁੱਲ ਗਈ ਸੀ ਡਰਾਈਵਰੀ। ਇਹਦਾ ਕਾਰਨ ਹੋ ਸਕਦਾ ਪਾਣੀ ਘੱਟ ਹੋ ਗਿਆ ਜਾਂ ਮੋਟਰ ਗਰਮ ਹੋ ਗਈ, ਕੋਈ ਵੀ ਕਾਰਨ ਹੋ ਸਕਦਾ, ਤੇ ਉਹਦਾ ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਆਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਿੰਡ ਦੱਸੋ ਆਪਣਾ ਪਹਿਲਾਂ।
ਮੇਰਾ ਪਿੰਡ ਵੀਰੇ ਬੁਗਰ ਹੈ।
ਕੀ ਹੋ ਗਿਆ ਸੀ ਬਾਈ ਬੋਰ ਨੂੰ?
ਬੋਰ ਵੀਰੇ ਮੋਟਰ ਪਹਿਲਾਂ ਰੁਕ ਗਈ ਸੀਗੀ। ਅਸਲ ਦੇ ਵਿੱਚ ਇਹ ਜਿਹੜੀ ਪਲਾਸਟਿਕ ਦੀ ਡਿਲੀਵਰੀ ਪਈ ਹੋਈ ਹੈ, ਫੁੱਲ ਗਈ ਕਿ ਫਸ ਗਈ ਮੋਟਰ। ਇਹ ਬਾਈਆਂ ਨਾਲ ਮੈਂ ਗੱਲਬਾਤ ਕਰੀ, ਤਾਰੀ ਉਹਨਾਂ ਨਾਲ, ਇਹ ਕਹਿੰਦੇ ਵੀ ਕੋਈ ਚੱਕਰ ਨਹੀਂ, ਅਸੀਂ ਆਵਾਂਗੇ ਜ਼ਰੂਰ, ਤੇਰਾ ਨੁਕਸਾਨ ਨਹੀਂ ਹੁੰਦਾ ਕੋਈ, ਆਪਾਂ ਮੋਟਰ ਕੱਢ ਲਾਂਗੇ। ਤੇ ਬਾਈ ਹੁਣੀ ਅੱਜ ਆਏ ਸੀਗੇ, ਇਹਨਾਂ ਨੇ ਆ ਕੇ ਜਦੋਂ ਆਪਦਾ ਜੁਗਾੜ ਲਾ ਕੇ ਅਸੀਂ ਤਾਰਾਂ ਪਾ ਕੇ ਅਸੀਂ ਮੋਟਰ ਕੱਢੀ ਹੈ ਡੱਟ ਲਾ ਕੇ, ਤਾਂ ਮੋਟਰ ਬਹੁਤ ਔਖੀ ਨਿਕਲੀ ਹੈ। ਵੈਸੇ ਇਹਨਾਂ ਦੇ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੇ ਮੋਟਰ ਵਧੀਆ ਸਹੀ ਸਲਾਮਤ ਕੱਢ ਲਈ, ਸਾਡਾ ਬੋਰ ਵੀ ਬਚ ਰਿਹਾ। ਤੇ ਸਾਡਾ ਘੱਟੋ ਘੱਟ 2-2.5 ਲੱਖ ਦਾ ਨੁਕਸਾਨ ਸੀਗਾ, ਵਿੱਚ ਹੀ ਪਾਈਪ ਰਹਿੰਦੇ, ਵਿੱਚ ਹੀ ਸਾਰੇ ਮੋਟਰ ਰਹਿੰਦੀ, ਨਾਲੇ ਸਾਡਾ ਬੋਰ ਟੁੱਟਦਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਬਹੁਤ ਵਧੀਆ ਕੰਮ ਕੀਤਾ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੇ ਵੀਰੇ।
ਠੀਕ ਆ ਬਾਈ।
ਹਾਂ ਜੀ ਹਾਂ।
ਖੁਸ਼ ਹੋਗੇ?
ਵੀਰੇ ਪੂਰੇ ਖੁਸ਼ ਆ ਯਾਰ, ਖੁਸ਼ ਵਾਲੀ ਕਿਹੜੀ ਗੱਲ ਬੜਾ, ਸਾਡਾ ਸਾਰਾ ਨੁਕਸਾਨ ਸਾਡਾ ਹੁਣ ਬਚ ਰਿਹਾ, ਮੋਟਰ ਸਾਡੀ ਬਾਹਰੇ ਪਈ ਆ, ਇਦੋਂ ਹੋਰ ਬੰਦੇ ਨੇ ਹੋਰ ਦੱਸ ਕੀ ਭਾਲਦੀ ਕਹਿੰਦਾ ਕਿ ਨਹੀਂ।
ਲੈ ਦੋਸਤੋ, ਆਹ ਬਾਈ ਦਾ ਤੁਸੀਂ ਸਾਹਮਣੇ ਬਾਈ ਤੋਂ ਸੁਣੀ ਲਿਆ, ਬਾਈ ਦਾ ਬੋਰ ਲਗਭਗ ਨੁਕਸਾਨ ਬਾਈ ਕਹਿੰਦਾ 2-2.5 ਲੱਖ ਦਾ ਨੁਕਸਾਨ ਹੋਣ ਤੋਂ ਬਚ ਗਿਆ। ਤੇ ਇਹ ਕੰਮ ਕੀਤਾ ਤਾਰੀ ਨੇ। ਤਾਰੀ ਦਾ ਨੰਬਰ ਸਕਰੀਨ ਤੇ ਚੱਲਦਾ, ਤੇ ਤੁਹਾਡੇ ਵੀ ਕੋਈ ਇਦਾਂ ਦੀ ਦਿੱਕਤ ਅਚਾਨਕ ਆਉਂਦੀ ਹੈ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਆਪਾਂ ਤੁਹਾਡੀ ਤਾਰੀ ਨਾਲ ਵੀ ਗੱਲ ਕਰਾ ਸਕਦੇ ਹਾਂ।
ਤੇ ਹੁਣ ਠੰਡੇ ਆਪਾਂ।
ਹਾਂ ਤਾਰੀ, ਕੀ ਹਾਲ ਹੈ?
ਠੀਕ ਆ ਬਾਈ, ਵਧੀਆ।
ਕੀ ਪ੍ਰੋਸੀਜਰ ਅੱਜ ਦਾ?
ਪ੍ਰੋਸੀਜਰ ਬਾਈ, ਇਹ ਬੋਰ ਨਾ ਬਾਈ ਦੀ 170 ਫੁੱਟ ਡਰਾਈਵਰੀ ਸੀਗੀ ਪਲਾਸਟਿਕ ਦੀ।
ਠੀਕ ਆ।
ਬਾਈ ਨੂੰ ਐਵੇਂ ਸੀਗਾ ਵੀ ਘੱਟ ਡਰਾਈਵਰੀ 'ਚ ਬੋਰ ਚਿਪ ਗਿਆ।
ਠੀਕ ਆ।
ਜਦੋਂ ਅਸੀਂ ਬਾਹਰ ਕੱਢੀ ਰਾੜਾਂ ਡਾਟ ਲਾ ਕੇ, ਤਾਂ ਸਾਨੂੰ ਪਤਾ ਲੱਗਿਆ ਡਰਾਈਵਰੀ ਫੁੱਲੀ ਹੋਈ ਸੀਗੀ। ਘੱਟ ਡਰਾਈਵਰੀ ਕਾਰਨ ਹੋਇਆ ਇਹ, ਪਲਾਸਟਿਕ ਦਾ ਬੋਰ ਸੀਗਾ। ਰਾੜਾਂ ਪਾ ਕੇ ਮੋਟਰ ਕੱਢਤੀ ਵੀਰੇ ਦੀ ਆਪਾਂ ਨੇ। ਪਹਿਲਾਂ ਕੈਮਰਾ ਪਾਇਆ ਸੀਗਾ ਸਾਈਡ ਦੀ, ਆਪਣੇ ਲਵੇ ਪਤਲਾ ਕੈਮਰਾ ਇੱਕ।
ਠੀਕ ਆ।
ਤੇ ਮੋਟਰ ਵੀਰੇ ਦੀ ਕੱਢਤੀ, ਬੋਰ ਹੈਗਾ ਸਹੀ ਸਲਾਮਤ ਵੀਰੇ।
ਠੀਕ ਆ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
9872018220।
ਪਿੰਡ ਕੁੱਬੇ। ਲੈ ਦੋਸਤੋ, ਤੁਸੀਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋ, ਤੁਹਾਨੂੰ ਕੋਈ ਦਿੱਕਤ ਆਉਂਦੀ ਆ ਤੇ ਚੈੱਕ ਕਰ ਸਕਦੇ ਹੋ। ਵੀਡੀਓ ਸਾਈਡ ਤੇ ਚੱਲਦੀ ਹੈਗੀ, ਆਪਾਂ ਤੁਹਾਨੂੰ, ਤੁਸੀਂ ਵੀਡੀਓ ਵੀ ਚੈੱਕ ਕਰ ਸਕਦੇ ਹੋ। ਲੈ ਦੋਸਤੋ, ਆਹਾ ਮੋਟਰ ਕੱਢੀ ਆ।
ਕੱਢਤੀ ਮੋਟਰ ਜੀ।